ਗੁਰਾਇਆ ਨੇੜਲੇ ਪਿੰਡ ਰੁੜਕਾ ਖੁਰਦ ਵਿਖੇ ਕਈ ਘਰਾਂ ਦੇ ਬਿਜਲੀ ਉਪਕਰਨ ਸੜ ਗਏ ਹਨ, ਜਿੱਥੇ ਪਿੰਡ ਵਾਸੀਆਂ ਵੱਲੋਂ ਵੋਲਟੇਜ ਵੱਧ ਆਉਣ ਨਾਲ ਇਹ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਉੱਥੇ ਹੀ ਬਿਜਲੀ ਮੁਲਾਜ਼ਮਾਂ ਵੱਲੋਂ ਅਸਮਾਨੀ ਬਿਜਲੀ ਕਾਰਨ ਇਹ ਹਾਦਸਾ ਹੋਇਆ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰੁੜਕਾ ਖੁਰਦ ਦੇ ਵੱਖ-ਵੱਖ ਘਰਾਂ ਦੇ ਲੋਕਾਂ ਨੇ ਦੱਸਿਆ ਕਿ ਬਿਜਲੀ ਦੀ ਸਪਲਾਈ ਬੰਦ ਸੀ। ਅਚਾਨਕ ਸਪਲਾਈ ਆਉਣ ਤੋਂ ਬਾਅਦ ਉਹਨਾਂ ਦੇ ਘਰਾਂ ਵਿੱਚ ਪਟਾਕੇ ਪਏ ਤੇ ਬਾਹਰ ਲੱਗੇ ਬਿਜਲੀ ਦੇ ਮੀਟਰ 'ਚ ਵੀ ਪਟਾਕੇ ਪੈਣ ਤੋਂ ਬਾਅਦ ਅੱਗ ਨਿਕਲੀ। ਉਹਨਾਂ ਦੱਸਿਆ ਕਿ ਉਹਨਾਂ ਦੇ ਘਰ ਦੀ ਫਿਟਿੰਗ, ਪੱਖੇ ਅਤੇ ਹੋਰ ਸਮਾਨ ਪੂਰੀ ਤਰ੍ਹਾਂ ਸੜ ਕੇ ਖਰਾਬ ਹੋ ਗਏ ਹਨ। ਉਹਨਾਂ ਸਰਕਾਰ ਤੋਂ ਮੰਗ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਉਧਰ ਬਿਜਲੀ ਵਿਭਾਗ ਤੋਂ ਆਏ ਮੁਲਾਜ਼ਮ ਮੋਹਨ ਕੁਮਾਰ ਨੇ ਕਿਹਾ ਕਿ ਅਸਮਾਨੀ ਬਿਜਲੀ ਕਾਰਨ ਇਹ ਹਾਦਸਾ ਵਾਪਰਿਆ ਹੈ ਅਤੇ ਬਿਜਲੀ ਦੀ ਸਪਲਾਈ ਬੰਦ ਹੋਈ ਹੈ, ਜਿਸ ਨੂੰ ਰਿਪੇਅਰ ਕੀਤਾ ਜਾ ਰਿਹਾ ਹੈ।
ਮੈਂ ਕੁਲਵਿੰਦਰ ਕੌਰ ਆ।
ਨਾਮ?
ਛੋਟਾ ਰੁੜਕਾ।
ਅੱਛਾ ਜੀ, ਕੀ ਹੋਇਆ?
ਇੱਕਦਮ ਹੀ ਬਿਜਲੀ ਕਿਧਰੇ ਆਈ ਆ, ਇੱਕਦਮ ਹੀ ਸਾਰਾ ਕੁਛ ਹੀ ਇੱਦਾਂ ਉੱਡ ਗਿਆ। ਅਸੀਂ ਤਾਂ ਅੰਦਰ ਬੈਠੇ ਸੀ।
ਕੀ ਮੰਗ ਕੀ ਕਰਦੇ ਜੀ?
ਆ ਹੁਣ ਕਰਨ, ਹੁਣ ਸਾਡਾ ਥੋੜ੍ਹਾ, ਹੁਣ ਇਹ ਉਹੀ ਕਰਨਗੇ ਹੁਣ। ਸਾਡੀ ਤਾਂ ਹੁਣ ਦੇਖੋ ਭਾਜੀ, ਹੁਣ ਸਾਰਾ ਕੁਛ ਇਹ ਹੋਇਆ ਹੋਇਆ ਵਾ, ਤੁਹਾਨੂੰ ਦਿਖਦਾ ਹੀ ਆ ਕੀ ਕੁਛ ਹੋਇਆ ਹੋਇਆ, ਕਿੰਨਾ ਪੈਸੇ ਲੱਗ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਰੁੜਕਾ ਪਿੰਡ ਆ। ਅਸੀਂ ਇੱਥੇ ਬੈਠੇ ਸੀਗੇ, ਇੱਥੇ ਹੀ ਸੀਗਾ ਸਾਹਮਣੇ, ਅਤੇ ਇੱਕਦਮ ਹੀ ਪਟਾਕਾ ਵੱਜਾ। ਅਸੀਂ ਨਿਆਣਾ ਸਾਡਾ ਇੱਥੇ ਖੇਡਦਾ ਪਿਆ ਸੀ ਤਾਂ ਅੱਗ ਲੱਗ ਗਈ। ਸਾਰੇ ਜਿਹੜੇ ਆ ਪਲੱਗ ਸੀਗੇ ਸਾਰੇ ਲੂ ਹੋ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਸਾਰਾ ਹੀ ਹੋ ਗਿਆ। ਹੁਣ ਪੱਖੇ ਸਾਰੇ ਲੂ ਹੋ ਗਏ, ਬਲਬ ਸਾਰੇ ਜਲ ਗਏ, ਮੋਟਰ ਵਗੈਰਾ ਸੜ ਗਏ, ਸਾਰਾ ਕੁਛ ਹੀ ਲੂ ਹੋ ਗਿਆ, ਕੁਛ ਨਹੀਂ ਬਚਿਆ।
ਫਰਿੱਜ ਲੂ ਹੋ ਗਈ।
ਉੱਪਰ ਵੀ ਸਾਡੇ ਸਾਰਾ ਉਹ ਖਰਾਬ ਹੋ ਗਿਆ ਹੈ।
ਮੇਰਾ ਨਾਮ ਜਸਵਿੰਦਰ ਲਾਲ, ਪਿੰਡ ਰੁੜਕਾ ਖੁਰਦ। ਤੇ ਸਾਡੇ ਘਰ ਵਿੱਚ ਆਂਢ ਗੁਆਂਢ ਹੋਰ ਵੀ ਘਰ ਵਿੱਚ ਹੈਗੇ ਕਾਫੀ। ਸਾਡੇ ਘਰ ਜਦੋਂ ਮੈਨੂੰ ਫੋਨ ਆਇਆ ਘਰਦਿਆਂ ਦਾ ਵੀ ਸਾਡੇ ਮਤਲਬ ਘਰੋਂ ਮੀਟਰ ਨੂੰ ਅੱਗ ਲੱਗ ਗਈ। ਮੈਂ ਕਿਹਾ ਮੀਟਰ ਨੂੰ ਅੱਗ ਲੱਗ ਗਈ ਤਾਂ ਸੁੱਚ ਬੰਦ ਕਰ ਦਿਓ। ਜਦੋਂ ਦੇਖਿਆ ਤਾਂ ਮੀਟਰ ਨੂੰ ਅੱਗ ਨਹੀਂ ਲੱਗੀ ਸੀ, ਘਰ ਅੱਗ ਲੱਗੀ ਹੋਈ ਸੀ ਪੂਰੀ। ਆ ਜਿੱਦਾਂ ਫਿਟਿੰਗ ਸਾਰੀ, ਆਹ ਬਾਕਸ, ਮੋਟਰ ਬਾਕਸ ਆ ਮੋਟਰ ਵਾਲਾ, ਹੋਰ ਅੰਦਰ ਸਰ ਬਹਿਰੰਗ।
ਅੱਗ ਲੱਗਣ ਦਾ ਕਾਰਨ ਕੀ ਹੋਇਆ, ਪਤਾ ਲੱਗਾ ਕੁਛ?
ਕਾਰਨ ਤਾਂ ਸਾਨੂੰ ਜਿੰਨਾ ਮੈਂ ਇੱਥੇ ਖੜਾ, ਕਹਿੰਦੇ ਬੰਦੇ ਲੋਕੀ ਕਹਿੰਦੇ ਵੀ ਲਾਈਟ ਗਈ ਹੈ ਇੱਕ ਵਾਰੀ, ਫਿਰ ਲਾਈਟ ਆਈ ਦੁਬਾਰਾ। ਉਹ ਤੋਂ 2 ਕੁ ਮਿੰਟ ਬਾਅਦ ਅੱਗ ਲੱਗ ਗਈ, ਸਾਰੇ ਮਤਲਬ ਬਲਾਸਟ ਹੋ ਗਿਆ।
ਜਾਣੀ ਲਾਈਟ ਘੱਟ ਵੱਧ ਹੋਈ ਹੈ।
ਲਾਈਟ ਸਾਨੂੰ ਤਾਂ ਲਾਈਟ ਘੱਟ ਵੱਧ ਹੋਈ ਹੈ, ਸਾਨੂੰ ਤਾਂ ਜੋ ਲੱਗਦਾ, ਕਿਉਂਕਿ ਲਾਈਟ ਘੱਟ ਵੱਧ ਸਾਰੇ ਦਾ ਬਲਾਸਟ ਨਾ ਹੋ ਗਿਆ ਤੇ ਆਰਥ ਦਾ ਆਰਥ ਵਿੱਚ ਆ ਗਈ, ਆ ਗਿਆ ਪਾਵਰ ਆ ਗਈ ਜਿੱਦਾਂ, ਉਹਦਾ ਆਉਣ ਨਾਲ ਫਿਰ ਕਾਫੀ ਨੁਕਸਾਨ ਹੋ ਗਿਆ। ਘੱਟੋ ਘੱਟ ਘੱਟੋ ਘੱਟ ਇਹ ਸਾਡੇ ਸਾਰੀ ਫਿਟਿੰਗ ਸੜ ਗਈ ਆ, ਮੋਟਰ ਦਾ, ਇਨਵਰਟਰ, ਹੋਰ 50,000 ਤੋਂ ਘੱਟੋ ਘੱਟ ਘੱਟੋ ਘੱਟ ਨੁਕਸਾਨ ਹੋ ਗਿਆ ਸਾਡੇ ਘਰ ਦਾ।
ਨੁਕਸਾਨ ਕਿੰਨਾ ਕੁ ਹੋ ਗਿਆ? ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੀ ਵੀ ਸਾਡੀ ਸਹਾਇਤਾ ਕੀਤੀ ਜਾਵੇ ਗੌਰਮੈਂਟ ਨੂੰ, ਵੀ ਜੇ ਬਿਜਲੀ ਬੋਰਡ ਆ ਕੇ ਦੇਖੇ ਸਾਨੂੰ, ਦੇਖਿਆ ਵੀ ਕੀ ਨੁਕਸਾਨ ਹੋਇਆ, ਸਾਨੂੰ ਸਹਾਇਤਾ ਸਾਡੀ ਕੀਤੀ ਜਾਵੇ ਜੋ ਨੁਕਸਾਨ ਸਾਡਾ ਹੋਇਆ।
ਮੈਂ ਮੋਹਨ ਸਿੰਘ, CHB Goraya, complaint centre Goraya ਤੋਂ ਕੰਮ ਕਰਦਾ।
ਤੇ ਮੈਨੂੰ ਜਿਸ ਤਰ੍ਹਾਂ ਜਦੋਂ ਕੰਪਲੇਂਟ ਆਈ ਆ, ਮੈਨੂੰ ਪਤਾ ਲੱਗਾ ਕਿ ਰੁੜਕਾ ਖੁਰਦ ਬਿਜਲੀ ਪੈਣ ਕਾਰਨ ਜਿਹੜੀ ਆ ਨਾ ਬਹੁਤ ਨੁਕਸਾਨ ਹੋਇਆ ਲੋਕਾਂ ਦਾ। ਤੇ ਅਸੀਂ ਤੁਰੰਤ ਜਦੋਂ ਆਏ ਆ, ਦੇਖਿਆ ਅਸੀਂ ਮੀਟਰ ਸਾਰੇ ਪਾੜ ਚੁੱਕੇ ਸੀਗੇ ਤੇ ਲੋਕਾਂ ਦੇ ਘਰ ਅੰਦਰ ਜਿਹੜੀ ਫਿਟਿੰਗ ਆ ਸਾਰੀ ਉਖੜ ਚੁੱਕੀ ਸੀਗੀ। ਲੋਕਾਂ ਦਾ ਕਾਫੀ ਨੁਕਸਾਨ ਹੋਇਆ ਆ ਬਿਜਲੀ ਪੈਣ ਨਾਲ। ਤੇ ਅਸੀਂ ਹੁਣ ਲੋਕਾਂ ਦੀ ਬਿਜਲੀ ਸੁਚਾਰੂ ਢੰਗ ਨਾਲ ਠੀਕ ਕਰਨ ਲਈ ਅਸੀਂ ਸੁੱਚ ਵਗੈਰਾ ਲਗਾ ਕੇ ਚੈੱਕ ਕਰ ਰਹੇ ਹਾਂ, ਲੋਕਾਂ ਦੀ ਸਪਲਾਈ ਜਿਹੜੀ ਬਹਾਲ ਜਲਦੀ ਤੋਂ ਜਲਦੀ ਕਰ ਰਹੇ ਹਾਂ।